ਹੈਲੋ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਆਪਾਂ ਚੱਲਦੇ ਆ ਖੇਤ। ਆਪਣੇ ਟਾਈਮ ਹੋ ਗਿਆ, 8 ਵੱਜ ਗਏ ਆ ਤੇ ਆਪਾਂ ਖੇਤ ਚੱਲਦੇ ਆ। ਆਪਾਂ ਆਪਣੇ ਖੇਤ ਆਪਾਂ ਕੱਸੀ ਦੇ ਉੱਤੇ ਬੀਜਦੇ ਆ, ਆਪਾਂ ਸਬਜ਼ੀਆਂ ਬੀਜਦੇ ਆ, ਮਤਲਬ ਵੀ ਮੂਲੀਆਂ ਬੀਜ ਦਿੰਦੇ ਆ ਤੇ ਬਾਕੀ ਹੋਰ ਮੂਲੀਆਂ ਹੀ ਆਪਣੇ ਕੋਲ ਜ਼ਿਆਦਾਤਰ ਤਾਂ, ਜਾਂ ਕੋਈ ਹੋਰ ਦੋ ਤਿੰਨ ਸਬਜ਼ੀਆਂ ਉਹ ਬੀਜਦੇ ਆ। ਤੇ ਫਿਰ ਆਪਾਂ ਉੱਥੇ ਥਾਂ ਬਣਾ ਦਾਂਗੇ ਜਿਹੜੀਆਂ ਹੁਣ ਅਗਲੀਆਂ ਸਿਆਲ ਵਾਲੀਆਂ ਸਬਜ਼ੀਆਂ ਹੋਣਗੀਆਂ ਉਹਨਾਂ ਵਾਸਤੇ। ਤੇ ਆਜੋ ਚੱਲਦੇ ਆ ਖੇਤ ਫਿਰ ਆਪਾਂ। ਤੇ ਪਹਿਲਾਂ ਤੁਸੀਂ ਮਿੱਤਰੋ ਆਹ ਵੇਖੋ ਆਪਣੀ ਜਵਾਰ ਦਾ ਹਾਲ ਕੀ ਹੋ ਗਿਆ। ਆਪਣੀ ਜਵਾਰ ਜਮਾਂ ਨਹੀਂ ਹੋਈ, ਵੇਖੋ ਹੋਈ ਨਹੀਂ। ਇਹ ਪਤਾ ਨਹੀਂ ਕੀ ਚੱਕਰ ਪੈ ਗਿਆ, ਕਿਉਂਕਿ ਪਹਿਲਾਂ ਇੱਥੇ ਪਾਣੀ ਬਾਹਲਾ ਖੜ੍ਹ ਗਿਆ ਤਾਂ ਕਰਕੇ ਹੋਈ ਨਹੀਂ ਇਹ ਜਵਾਰ। ਹੁਣ ਇਹੀ ਚੱਕਰ ਪੈ ਗਿਆ। ਆਪਣੀ ਮੋਟਰ ਵੀ ਹਜੇ ਇੱਥੇ ਹੀ ਪਈ ਆ, ਆਪਾਂ ਚੱਕੀ ਨਹੀਂ ਵੀ ਮੀਂਹ ਮੂੰਹ ਆ ਗਏ ਤਾਂ ਫੇਰ ਪਾਣੀ ਚੱਕਣਾ ਹੋਊਗਾ। ਤੇ ਇੱਧਰ ਵੀ ਦੇਖੋ, ਆਹ ਆਪਣੀ ਜਵਾਰ ਸਾਰੀ ਵੱਡੀ ਮੁੱਕ ਗਈ ਹੈ ਤੇ ਹੁਣ ਫੋਟ ਹੋਈ ਜਾਂਦੀ ਹੈ, ਪਿੱਛੇ ਫੋਟ ਹੋਈ ਜਾਂਦੀ ਹੈ ਤੇ ਉਹ ਹੁਣ ਆਪਾਂ ਵੱਢਾਂਗੇ। ਬਸ ਦੋ ਤਿੰਨ ਦਿਨਾਂ ਦੇ ਪੱਠੇ ਰਹਿ ਗਏ। ਹੁਣ ਆਪਣੇ ਪੱਠੇ ਮੁੱਕੇ ਹੀ ਪਏ ਆ ਵੈਸੇ ਤਾਂ। ਹੁਣ ਆਪਾਂ ਵੀ ਕੱਸੀ ਤੇ ਚੱਲਦੇ ਹਾਂ, ਉੱਥੇ ਘਾਹ ਵਾਹਵਾ ਖੜ੍ਹਾ ਹੋਇਆ ਹੈ ਤਾਂ ਆਪਾਂ ਪੱਠੇ ਵੱਢ ਲਿਆਵਾਂਗੇ, ਉੱਥੋਂ ਬਣਾ ਲਾਂਗੇ ਆਪਾਂ ਦੋ ਤਿੰਨ ਦਿਨ ਦੇ ਪੱਠੇ ਦਾ। ਆ ਪਈਆਂ ਦੇ ਪਈ ਦੇ ਨਾਲ ਨਾਲ ਵੀ ਆਪਣਾ ਇੱਥੇ ਬਹੁਤ ਘਾਹ ਖੜ੍ਹਾ, ਇੱਥੋਂ ਵੱਢ ਲਾਂਗੇ ਜਾਂ ਕੱਸੀ ਤੋਂ ਵੱਢ ਲਿਆਵਾਂਗੇ। ਤੇ ਆਜੋ ਚੱਲਦੇ ਹਾਂ ਫਿਰ ਖੇਤ ਆਪਾਂ। ਤੇ ਮਿੱਤਰੋ, ਆਪਾਂ ਇੱਥੇ ਕੱਸੀ ਦੇ ਉੱਪਰ ਆ ਗਏ ਤੇ ਦੇਖੋ ਨਜ਼ਾਰਾ ਫਿਰ। ਤੇ ਇੱਥੋਂ ਆਪਾਂ ਘਾਹ ਪੱਟਦੇ ਹਾਂ, ਘਾਹ ਪੱਟਦੇ ਹਾਂ। ਦੇਖੋ, ਇੱਥੋਂ ਪਹਿਲਾਂ ਆਪਾਂ ਪੱਠੇ ਬਣਾਏ ਵੀ ਆ, ਵੱਢੇ ਆ ਤੇ ਗੋਡੀ ਪਾਈ ਵੀ ਸੀ, ਫਿਰ ਇੱਥੇ ਘਾਹ ਹੋ ਗਿਆ। ਹੁਣ ਇੱਥੋਂ ਫਿਰ ਪੰਜੋ ਲਿਆਂਦੀ ਆਪਾਂ, ਪੰਜੋ ਨਾਲ ਘਾਹ ਰੋਲ ਲਾਂਗੇ ਆਪਾਂ ਤੇ ਥੱਲੇ ਸਿੱਟ ਦਾਂਗੇ, ਫਿਰ ਅੱਗ ਲਾ ਦਾਂਗੇ ਕਿਸੇ ਨਾ ਕਿਸੇ ਦਿਨ ਜਦੋਂ ਸੁੱਕ ਗਿਆ। ਤੇ ਹੁਣ ਆਪਾਂ ਉੱਥੇ ਤੱਕ ਪਾਉਣੀ ਆ ਗੋਡੀ, ਜਿੱਥੋਂ ਤੱਕ ਆਹ ਥਾਂ ਇਸ ਤਰ੍ਹਾਂ ਦਾ, ਉੱਥੋਂ ਤੱਕ ਗੋਡੀ ਪਾਵਾਂਗੇ। ਤੇ ਦੇਖੋ ਫਿਰ। ਤੇ ਮਿੱਤਰੋ, ਆਪਾਂ ਇੱਥੋਂ ਥਾਂ ਪੱਟ ਲਿਆ, ਦੇਖੋ। ਤੇ ਆਪਣਾ ਬਾਜੂ ਵੇਖੋ ਫਿਰ ਨਹਾ ਰਿਹਾ ਕੱਸੀ ਦੇ ਵਿੱਚ, ਉਹ ਤੈਰੀ ਜਾਂਦਾ। ਬਾਜੂ, ਬਾਜੂ, ਬਾਹਰ ਨਿਕਲ।
ਆਏ ਐ ਨਹੀਂ ਲੱਤ ਕਮਲ।
ਆ ਛੇਤੀ ਮਾਰ ਮੂਹਰੇ, ਮਾਰ ਮਾਰ। ਆ ਨਹਾ ਲਿਆ ਸ਼ੁਰੂ, ਨਹਾ ਲਿਆ ਸ਼ੁਰੂ।
ਬਾਜੂ, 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 ਉਰੇ ਆ ਜਾ। ਉਹ ਬੀਬੀ ਨੂੰ ਟੋਚਨ ਪਾ ਕੇ ਚੜ੍ਹਾ ਕੇ ਲਿਆ ਓਏ। ਬਾਜੂ, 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 ਉਰੇ ਆ ਜਾ। ਆਏ ਉਰੇ ਆ ਜਾ।
ਉਹ ਤਾਂ ਚੜ੍ਹ ਬਾਜੂ, ਆ ਜਾ।
ਉਰੇ ਆ ਬਾਜੂ।
ਉਹ ਚੜ੍ਹ।
ਬਾਜੂ ਤਾਂ ਲੂੰਬੜੀ ਵਰਗਾ ਲੱਗਦਾ ਵੇਖੀਂ। ਓਏ ਬਾਜੂ ਉਰੇ ਆ। ਬਾਜੂ, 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 ਬਾਜੂ।
ਤੇ ਮਿੱਤਰੋ, ਇਧਰੋਂ ਆਪਾਂ ਥਾਂ ਇਕੱਠਾ ਕਰਕੇ ਉਹ ਮਤਲਬ ਥਾਂ ਦੀ ਗੋਡੀ ਪਾ ਕੇ ਤੇ ਇਧਰੋਂ ਆਪਾਂ ਉਹ ਕਰਤਾ, ਆਪਾਂ ਵੀ ਘਾਹ ਵੀ ਚੁੱਕਤਾ ਤੇ ਇਧਰੋਂ ਗੋਡੀ ਪਾਈ ਆ, ਹੁਣ ਆਪਾਂ ਪਾਈ ਆ ਤੇ ਨਾਲੇ ਆਪਣੇ ਪੱਠੇ ਵੱਢੇ ਇੱਥੋਂ।
ਆ ਜਾ। ਹੁਣ ਪੂਛ ਕਿਵੇਂ ਲਾਉਂਦਾ ਉਹ ਪਾਣੀ 'ਚ? ਆ ਜਾ ਓਏ।
ਚੜਾ ਦੇ, ਚੜਾ ਦੇ, ਚੜਾ। ਉਧਰ ਭੱਜ ਗਿਆ ਉਹਦਾ।
ਉਰੇ ਆ, ਮੈਂ ਕੱਢਾਂ ਤੈਨੂੰ ਬਾਹਰ। ਆ ਜਾਓ ਬੱਲੀਆਂ ਬੱਲੀਆਂ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਉਹ ਤੱਕ ਗੋਡੀ ਪਾਉਣੀ ਆ ਆਪਾਂ ਬਸ।
ਹੱਥ ਫੜਾ ਮੈਨੂੰ। ਆ ਬੱਲੇ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਬੱਲੇ। ਨਿੱਕਾ ਹੋ ਗਿਆ ਥੋੜਾ ਜਿਹਾ ਤੂੰ।
ਨਿੱਘਾ ਹੋ ਗਿਆ।
ਤੂੰ ਵੀ ਨਿੱਕਾ ਜਿਹਾ ਹੋ ਗਿਆ, ਹੋਰ ਹੀ ਲੂੰਬੜੀ ਜਿਹੀ ਲੱਗਦੀ ਹੈ ਨਿਕਲ ਕੇ ਤਾਂ।
ਤੇ।
ਤੇ ਮਿੱਤਰੋ, ਆਪਾਂ ਇੱਥੇ ਸਬਜ਼ੀ ਬੀਜਤੀ ਆ, ਦੋਨੇ ਕਿਆਰੀਆਂ 'ਚ ਆਪਾਂ ਪਾਣੀ ਵੀ ਲਾਤਾ ਗਾ। ਦੇਖੋ, ਇੱਥੇ ਆ ਮੂਲੀਆਂ ਲਾਤੀਆਂ, ਇਹਦੇ 'ਚ ਵੀ ਮੂਲੀਆਂ ਲਾਤੀਆਂ, ਇਹਦੇ 'ਚ ਵੀ ਮੂਲੀਆਂ ਲਾਤੀਆਂ ਤੇ ਦੋਨੇ ਥਾਵਾਂ ਤੇ ਪਾਣੀ ਪਾਤਾ। ਐਤਕੀ ਮਿੱਟੀ ਬਹੁਤ ਭਰਪੂਰੀ ਸੀ ਕਿਉਂਕਿ ਆਪਣੀ ਕੱਸੀ ਹਜੇ ਹੁਣੇ ਬਣੀ ਆ ਨਾ, ਉਦੋਂ ਮਿੱਟੀ ਪੱਟੀ ਛੱਡੀ ਗਈ ਆ। ਪਹਿਲਾਂ ਕਰੜੀ ਹੁੰਦੀ ਸੀ ਮਿੱਟੀ, ਹੁਣ ਬਾਹਲੀ ਪੋਲੀ ਸੀਗੀ। ਤੇ ਆਹ ਦੋ ਕਿਆਰੀਆਂ ਆਪਾਂ ਬਣਾ ਕੇ ਰੱਖਤੀਆਂ, ਇਹਨਾਂ 'ਚ ਆਪਾਂ ਕੱਲ੍ਹ ਨੂੰ ਲਾਵਾਂਗੇ ਸਬਜ਼ੀ। ਅੱਜ ਕੇਰਾਂ ਇਹ ਉਹਨਾਂ ਦੋਵਾਂ 'ਚ ਹੀ ਲਾਤੀਆਂ ਤੇ ਹੁਣ ਉਧਰ ਗਾਂਹ ਆਪਣੀ ਸਰ੍ਹੋਂ ਬੀਜੀ ਹੋਈ ਸੀਗੀ ਪਹਿਲਾਂ ਵਾਲੀ, ਉਹ ਸਰ੍ਹੋਂ ਹੋਈ ਨਹੀਂ ਚੱਜ ਨਾਲ, ਤਾਂ ਕਰਕੇ ਉਧਰ ਹੁਣ ਆਪਾਂ ਸਰ੍ਹੋਂ ਬੀਜਦੇ ਹਾਂ ਥੋੜ੍ਹੀ। ਤੇ ਆਜੋ ਵਿਖਾਉਣੇ ਆ ਫਿਰ। ਆਹ ਆਪਾਂ ਪੱਠੇ ਵੱਢ ਲਏ ਇੱਥੇ, ਇੰਨੇ ਪੱਠੇ ਬਣ ਗਏ, ਇੱਥੋਂ ਤੱਕ ਆ ਥਾਂ ਸਾਰਾ ਗੁੱਡਤਾ। ਕੱਲ੍ਹ ਨੂੰ ਇੱਥੇ ਕਿਆਰੀਆਂ ਕਿਊਰੀਆਂ ਬਣਾਵਾਂਗੇ। ਤੇ ਆਜੋ ਫਿਰ ਚੱਲਦੇ ਹਾਂ ਅਗਾਂਹ। ਘਾਹ ਬਹੁਤ ਹੋਇਆ ਖੜਾ ਇੱਥੇ। ਆਹ ਗਵਾਰਾ ਆਪਣਾ ਗਵਾਰਾ। ਇੱਥੇ ਸੀਗਾ ਆਪਣਾ ਪਾਲਕ ਸੀਗਾ ਇੱਥੇ ਪਾਲਕ।
ਉਹੀ ਢੇਰੀ ਲਾ ਲਓ ਤੋੜ ਕੇ।
ਤੇ ਮਿੱਤਰੋ, ਆਪਾਂ ਇੱਧਰ ਸਰ੍ਹੋਂ ਬੀਜਤੀ ਆ। ਦੇਖੋ ਫਿਰ ਆਪਾਂ ਇੱਧਰ ਵਿਚਾਲੇ ਵਿਚਾਲੇ ਉਵੇਂ ਹੀ ਰਹਿਣ ਦਿੱਤੀ ਸਰ੍ਹੋਂ, ਪਹਿਲਾਂ ਵਾਲੀ ਸੀਗੀ ਜਿਹੜੀ ਕੰਨੀਆਂ ਤੋਂ ਨਹੀਂ ਹੋਈ ਸੀ, ਕੰਨੀਆਂ ਤੇ ਬੀਜਤੀ। ਇੱਥੋਂ ਇੱਧਰ ਆਹ ਬੀਜਤੀ ਤੇ ਉਹ ਪਰਲੀ ਕੰਨੀ ਤੋਂ ਬੀਜੀ ਆ, ਬਾਕੀ ਸਾਰੀ ਐਂ ਹੋ ਗਈ ਸੀ। ਤੇ ਆਹ ਦੇਖੋ, ਇੱਥੇ ਇੱਕ ਕਿੱਕਰ ਉੱਗ ਰਹੀ ਕੱਸੀ ਦੇ ਉੱਪਰ, ਕਿੱਕਰ ਕੰਡਿਆਂ ਵਾਲੀ ਕਿੱਕਰ ਹੈ ਪੂਰੀ। ਤੇ ਭਿੰਡੀਆਂ ਵੀ ਤੋੜ ਲਈਆਂ ਆਪਣੀਆਂ, ਭਿੰਡੀਆਂ ਵੀ ਲੱਥ ਗਈਆਂ ਸੀ। ਤੇ ਇੱਧਰ ਪਾਲਕ ਨੂੰ ਵੀ ਲਾਇਆ ਪਾਣੀ ਆਪਾਂ, ਦੇਖੋ ਫਿਰ ਇੱਧਰ ਪਾਲਕ ਨੂੰ ਵੀ ਲਾਤਾ ਪਾਣੀ। ਤੇ ਇੱਧਰ ਕੱਲ੍ਹ ਨੂੰ ਹਾਂ ਆਪਾਂ ਗਵਾਰਾ ਵੱਢਾਂਗੇ ਤੇ ਨਾਲੇ ਇੱਥੋਂ ਪਾਸਿਆਂ ਤੋਂ ਘਾਹ ਵੱਢ ਕੇ ਲੈ ਕੇ ਚੱਲਾਂਗੇ, ਨਾਲੇ ਜਿਹੜੀ ਮਾੜੀ ਮੋਟੀ ਸਬਜ਼ੀ ਰਹਿ ਗਈ ਉਹ ਲਾਵਾਂਗੇ।
ਹਾਂਜੀ ਮਿੱਤਰੋ।
ਮੇਰੇ ਕੇਸਾਂ 'ਚ ਮਿੱਟੀ ਪੈ ਗਈ।
ਤੇ ਮਿੱਤਰੋ, ਹੁਣ ਆਪਾਂ ਪੰਡ ਚੱਕ ਲਈ ਆ ਪੱਠਿਆਂ ਵਾਲੀ ਤੇ ਹੁਣ ਆਪਾਂ ਚੱਲਦੇ ਆਂ ਘਰੇ ਬਸ। ਆਇਓ ਚੱਲ ਗਈ। ਤੇ ਮਿੱਤਰੋ, ਆਹ ਵਾਲੀਆਂ ਕਿਆਰੀਆਂ ਤਾਂ ਪਾਣੀ ਸੋਕ ਵੀ ਦਿੱਤੀਆਂ ਤੇ ਹੁਣ ਆਪਾਂ ਬਸ ਚੱਲਦੇ ਆਂ ਘਰੇ। ਆਇਓ ਘਰੇ ਚੱਲਦੇ ਆਂ। ਚਲੋ ਚੱਲ ਗਿਆ, ਜਾਓ ਘਰੇ। ਆਪਾਂ ਰੇਹੜੀ ਤੇ ਸਕੂਟਰੀ ਲੈ ਕੇ ਆਏ ਸੀ ਵੀ ਜੇ ਘਰੋਂ ਕੋਈ ਚੀਜ਼ ਲੈ ਜਾਣ ਦੀ ਲੋੜ ਪਈ ਤਾਂ ਸਕੂਟਰੀ ਲੈ ਜਾਵਾਂਗੇ। ਤੇ ਪੱਠੇ ਲੱਦਣ ਵਾਸਤੇ ਆਪਾਂ ਲੈ ਕੇ ਆਏ ਸੀਗੇ ਆਪਣੀ ਉਹ ਰੇਹੜੀ। ਤੇ ਹੁਣ ਬਸ ਆਪਾਂ ਚੱਲਦੇ ਹਾਂ ਘਰੇ। ਤੇ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਪਲੀਜ਼ ਸਬਸਕ੍ਰਾਈਬ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਮਜ਼ਾ ਆਇਆ ਕਿ ਨਹੀਂ ਮਜ਼ਾ ਆਇਆ, ਦੱਸਿਓ ਕਮੈਂਟਾਂ ਦੇ ਵਿੱਚ ਜ਼ਰੂਰ। ਧੰਨਵਾਦ।